ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਦੁਬਾਰਾ ਤੋਂ ਫੇਰ ਬਾਈ ਤੇਰਾ ਕਾਰ ਬਾਜ਼ਾਰ ਦੇ ਉੱਤੇ ਪਹੁੰਚੇ ਸੀਗੇ ਤੇ ਬਾਕੀ ਬਾਈ ਤੋਂ ਅੱਜ ਆਪਾਂ ਗੱਡੀਆਂ ਦਾ ਸਟਾਕ ਵੀ ਬਹੁਤ ਜ਼ਿਆਦਾ ਆ ਰਿਹਾ ਵੀਰ ਕੋਲੇ। ਬਾਕੀ ਕੋਈ ਲੋਨ ਦੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਵੀਰ ਕਹਿੰਦਾ ਐਜ ਆਪਾਂ ਲੋਨ ਨਾਲ ਦੀ ਨਾਲ ਹੀ ਕਰਵਾ ਕੇ ਦੇਵਾਂਗੇ। ਬਾਕੀ ਕਮਿਸ਼ਨ ਬੇਸ ਤੇ ਵੀ ਵੀਰ ਕੋਲੇ ਗੱਡੀਆਂ ਖੜੀਆਂ ਹੁੰਦੀਆਂ ਨੇ ਤੇ ਬਾਕੀ ਬਾਈ ਤੋਂ ਲੈਂਦੇ ਆਪਾਂ ਡਿਟੇਲ ਕਾਰਾਂ ਦੀ। ਆਜੋ ਆਪਾਂ ਦੇਖਦੇ ਹਾਂ ਗੱਡੀਆਂ। ਹਾਂਜੀ ਦੋਸਤੋ, ਬਾਈ ਤੇਰਾ ਕਾਰ ਬਾਜ਼ਾਰ ਤੇ ਬਾਈ ਨੂੰ ਪੁੱਛਦੇ ਅੱਜ ਵੀਰ ਤੋਂ ਲੈਣਾ ਡਿਟੇਲ। ਬਲੀਨੋ ਕਾਰ ਆ ਗਈ। ਸਾਰਿਆਂ ਨੂੰ ਪਹਿਲਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਬਾਈ ਤੇਰਾ ਕਾਰ ਬਾਜ਼ਾਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ, welcome ਜੀ।
ਹਾਂਜੀ ਜੀ ਜੀ ਵੀਰੇ, ਸਾਰਿਆਂ ਨੂੰ ਪਹਿਲਾਂ ਆਪਣੇ ਕੋਲੇ ਆ ਗਈ ਬਲੀਨੋ ਕਾਰ ਜੀ।
ਇਹ ਸਤਾਰਾਂ ਮਾਡਲ ਹੈ ਜੀ, ਓਨਰ ਸੈਕਿੰਡ ਹੈ, ਛਪੰਜਾ ਹਜ਼ਾਰ ਚੱਲੀ ਹੋਈ ਆ ਗੱਡੀ, ਸਾਰੀ ਜੈਨੂਅਨ ਪੇਂਟ ਦੀ ਹੈ।
ਹਾਂਜੀ ਜੀ ਹਾਂਜੀ ਹਾਂਜੀ
ਇਹ ਇੱਕੋ ਹੀ ਰੇਟ 'ਚ ਦੇ ਦਾਂਗੇ ਆਪਾਂ, ਸਵਾ ਚਾਰ ਲੱਖ ਦੀ ਗੱਡੀ ਦੇ ਦਾਂਗੇ ਭਰਾ।
ਜੀ, ਸਵਾ ਚਾਰ ਲੱਖ ਰੁਪਏ ਦੇ ਵਿੱਚ ਹੀ।
ਹਾਂਜੀ ਹਾਂਜੀ, ਸਵਾ ਚਾਰ ਦੀ, ਪਟਿਆਲੇ ਦਾ ਨੰਬਰ ਹੈ, ਲੋਕਲ ਨੰਬਰ ਦੀ ਹੈ।
ਅੱਛਾ ਜੀ, ਤੇ ਗੱਡੀ ਦੇ ਵਿੱਚ ਦੋਸਤੋ ਟੱਚ ਪਲੇਅਰ ਵਗੈਰਾ, ਸੀਟ ਕਵਰ ਵਗੈਰਾ ਗੱਡੀ ਦੇ ਵਿੱਚ ਬਹੁਤ ਵਧੀਆ ਲੱਗਿਆ ਹੋਇਆ ਹੈਗਾ, ਕੋਈ ਕੰਮ ਨਹੀਂ ਕਰਾਉਣਾ ਹੈਗਾ। ਮੈਟ ਵਗੈਰਾ ਵਧੀਆ ਲੱਗੇ ਹੋਏ ਨੇ ਗੱਡੀ ਦੇ ਵਿੱਚ ਤੇ ਬਾਕੀ ਉੱਚੇ ਮਾਡਲ ਦੇ ਵਿੱਚ ਕਾਰ ਆ ਗਈ ਦੋਸਤੋ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮਕਾਰ ਨਹੀਂ ਹੈਗਾ। ਬਾਈ ਨੂੰ ਪੁੱਛਦੇ ਲੈਂਦੇ ਹਾਂ ਡਿਟੇਲ। ਹਾਂਜੀ ਵੀਰੇ, ਸਰਵਿਸ ਵਗੈਰਾ ਹੋਈ ਹੋਈ ਹੈ ਗੱਡੀ ਦੀ?
ਸਰਵਿਸ ਹੋਈ ਹੈ ਜੀ, ਇੱਕ ਵੀ ਪੈਸਾ ਨਹੀਂ ਲਾਉਣਾ, ਜਾ ਕੇ ਇਕੱਲੀ ਚਲਾਉਣੀ ਆ।
ਜੀ ਜੀ,
ਗੱਡੀ ਜਮਾ ਤਿਆਰ ਹੈ, ਸੈਕਿੰਡ ਓਨਰ ਦੀ ਆ, ਛਪੰਜਾ ਹਜ਼ਾਰ ਬਿਹਤਰ ਰਿਕਾਰਡ ਨਾਲ ਚੱਲੀ ਹੋਈ ਹੈ।
ਅੱਛਾ ਜੀ। ਤੇ ਬਾਈ ਜੇਕਰ ਕਿਸੇ ਨੇ ਲੋਨ ਵਗੈਰਾ ਕਰਾਉਣਾ ਹੋਵੇ?
ਜਾਨੂ ਲੋਨ ਬਾਈ ਕਰਵਾ ਦਾਂਗੇ, ਸਿਬਲ ਸੱਤ ਸੌ ਪਲੱਸ ਹੋਵੇ।
ਅੱਛਾ ਜੀ, ਇਹ ਤਾਂ ਪੰਜਾਬ ਨੰਬਰ ਹੈ ਜੀ, ਭੱਜ ਕੇ ਹੋ ਜੂ ਇਹਦਾ ਨਾ।
ਹਾਂ, ਲੋਨ ਹੋ ਜੂਗਾ।
ਬਸ ਤੁਹਾਡਾ ਦੋਸਤੋ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ। ਵੀਰਾ ਕਹਿੰਦਾ ਲੋਨ ਤੁਹਾਡਾ ਭੱਜ ਕੇ ਹੋ ਜਾਊਗਾ। ਕਿਸੇ ਵੀ ਤਰ੍ਹਾਂ ਦਾ ਕੋਈ ਲੋਨ ਬਾਰੇ ਰਿਕੁਆਇਰਮੈਂਟ ਹੋਵੇ ਤਾਂ ਬਾਈ ਕਹਿੰਦਾ ਆਪਣੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਤੇ ਅੱਗੇ ਆ ਗਈ ਸਵਿਫਟ ਡਿਜ਼ਾਇਰ ਜੀ।
ਇਹ ਆ ਗਈ ਐਲ ਐਕਸ ਆਈ ਮਾਡਲ ਹੈ, ਸੋਲਾਂ ਮਾਡਲ ਹੈ, ਇਹ ਪੀ ਬੀ ਤੇਰਾਂ ਨੰਬਰ ਦੀ ਹੈ, ਸੈਕਿੰਡ ਓਨਰ ਦੀ ਹੈ, ਕੰਪਨੀ ਫਿੱਟ ਸੀ ਐਨ ਜੀ ਲੱਗੀ ਹੋਈ ਹੈ।
ਜੀ ਹਾਂਜੀ, ਅੱਛਾ, ਪੈਟਰੋਲ ਵੇਰੀਐਂਟ ਆ ਗਈ ਏ।
ਹਾਂ, ਪੈਟਰੋਲ ਵੇਰੀਐਂਟ ਹੈ, ਸੀ ਐਨ ਜੀ ਲੱਗੀ ਹੋਈ ਹੈ, ਕਾਪੀ ਚੜੀ ਹੋਈ ਹੈ।
ਅੱਛਾ ਜੀ,
ਸਾਰੀ ਜੈਨੂਅਨ ਪੇਂਟ ਦੀ ਗੱਡੀ ਆ, ਲੱਗੀ ਵੱਜੀ ਦੀ ਜ਼ਿੰਮੇਵਾਰੀ ਹੈ, ਇੰਜਣ ਗੇਅਰ ਦੀ ਫੁੱਲ ਜ਼ਿੰਮੇਵਾਰੀ ਆ।
ਹੂੰ
ਇੱਕੋ ਹੀ ਰੇਟ ਤਿੰਨ ਲੱਖ ਤੀਹ ਹਜ਼ਾਰ ਦੀ ਕਾਰ ਲੈ ਲਓ।
ਤਿੰਨ ਲੱਖ ਤੀਹ ਹਜ਼ਾਰ ਦੀ। ਮਾਡਲ ਕਿੰਨਾ ਕਿਹਾ ਸੀ ਜੀ?
ਸੋਲਾਂ ਜੀ, ਸੋਲਾਂ।
ਅੱਛਾ ਜੀ, ਬਹੁਤ ਇੰਨਾ ਰੇਟ ਘੱਟ ਜੀ।
ਬਸ ਆਈ ਆ, ਗਾਹਕ ਜੋੜਨ ਵਾਲੀ ਗੱਲ ਹੀ ਹੈ ਜੀ, ਮਾਨ ਤਾਨ ਹੀ ਹੁੰਦਾ।
ਅੱਛਾ ਜੀ, ਬਾਈ ਤੇਰਾ ਕਾਰ ਬਾਜ਼ਾਰ ਤੇ ਬਾਈ ਕਿਹਾ ਤਾਂ ਬਾਕੀ ਪਾਉਣੇ ਨੇਗੇ ਹੈ।
ਹਾਂ, ਦੂਜੇ
ਬਾਕੀ ਬਾਈ ਵਿੱਚੋਂ ਦਿਖਾ ਦਈਏ ਕਾਰ ਨਾ ਆਪਾਂ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਹੁਣ ਵਿੱਚੋਂ ਵੀ ਤੁਹਾਨੂੰ ਗੱਡੀ ਦਿਖਾਉਣੇ ਆਪਾਂ ਸਵਿਫਟ ਡਿਜ਼ਾਇਰ, ਤੇ ਬਾਈ ਨੇ ਰੇਟ ਕੀ ਦਿੱਤਾ ਨਾ, ਬਾਕੀ ਗੱਲ ਬਾਈ ਦੀ ਜੱਚ ਗਈ, ਇਹ ਰੇਟ ਹੀ ਬਹੁਤ ਵਧੀਆ ਦਿੱਤਾ ਵੀਰ ਨੇ। ਤੇ ਟੱਚ ਪਲੇਅਰ ਵਗੈਰਾ ਗੱਡੀ ਦੇ ਵਿੱਚ ਲੱਗਿਆ ਹੋਇਆ ਤੇ ਬਾਕੀ ਆਪਾਂ ਸਾਰੀ ਗੱਡੀ ਦਾ ਰਿਵਿਊ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਐਲ ਡੀ ਆਈ ਆਪਸ਼ਨ ਵਾਲਾ ਵੀਰ ਕਹਿੰਦਾ ਇਹ ਵੇਰੀਐਂਟ ਆ ਗਿਆ। ਬਾਕੀ ਤੁਹਾਨੂੰ ਸਾਰੀ ਗੱਡੀ ਡਿਟੇਲ ਆਪਾਂ ਦੇ ਦਿੰਨੇ ਹੈਗੇ। ਆਪਾਂ ਨੂੰ ਗੱਡੀ ਚੰਗੀ ਲੱਗੀ ਦੋਸਤੋ, ਤਾਂ ਕਰਕੇ ਆਪਾਂ ਸਾਰੀ ਡਿਟੇਲ ਦਿਖਾ ਰਹੇ ਹਾਂ ਗੱਡੀ ਤੁਹਾਨੂੰ। ਸਾਰੇ ਸ਼ੀਸ਼ੇ ਵਗੈਰਾ ਨਾਲ ਦੀ ਨੇਗੇ ਵੀਰ ਕਹਿੰਦਾ। ਬਾਕੀ ਬੈਕ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹੈਗੇ। ਐਲ ਐਕਸ ਆਈ ਵਾਲਾ ਵੇਰੀਐਂਟ ਆ ਗਿਆ ਗਿਆ। ਤੇ ਅੱਗੇ ਆ ਗਈ ਆਈ ਟਵੰਟੀ, ਉਹਦੇ ਬਾਰੇ ਵੀ ਆਪਾਂ ਵੀਰ ਤੋਂ ਲੈਂਦੇ ਹਾਂ ਜਾਣਕਾਰੀ। ਹਾਂਜੀ ਦੋਸਤੋ, ਅੱਗੇ ਆਪਣੇ ਕੋਲੇ ਆ ਗਈ ਵੀਰਾਂ ਕੋਲੇ ਆਈ ਟਵੰਟੀ, ਇਹਦੇ ਬਾਰੇ ਵੀ ਲੈਂਦੇ ਆਪਾਂ ਜਾਣਕਾਰੀ ਵੀਰ ਤੋਂ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਹੈ ਜੀ?
ਅਠਾਰਾਂ ਮਾਡਲ ਹੈ ਜੀ, ਆਸਤਾ ਵਾਲਾ ਵੇਰੀਐਂਟ ਹੈ, ਡੀਜ਼ਲ ਓਨਰ ਸੈਕਿੰਡ ਹੈ।
ਜੀ ਹਾਂਜੀ ਹਾਂਜੀ
ਪੇਂਟ ਪੇਂਟ ਦੀ ਸਾਰੀ ਓਰੀਜਨਲ ਆ ਗੱਡੀ, ਲੱਖ ਚੱਲੀ ਹੋਈ ਆ ਰਿਕਾਰਡ ਦੇ ਨਾਲ, ਟਾਇਰ ਵਗੈਰਾ ਨਾਲ ਦੇ ਆ, ਸਿਸਟਮ ਵਗੈਰਾ ਲੱਗਿਆ ਹੋਇਆ, ਜਮਾ ਅਨਟੱਚ ਗੱਡੀ ਆ।
ਹਾਂ ਜੀ। ਅੱਛਾ ਜੀ। ਜੀ। ਅੱਛਾ ਜੀ। ਇਹ ਬਾਈ ਆਸਤਾ ਫਿਰ ਟੌਪ ਵਾਲਾ ਵੇਰੀਐਂਟ ਆ ਗਿਆ।
ਟੌਪ ਵਾਲਾ ਜੀ, ਟੌਪ ਵਾਲਾ।
ਅੱਛਾ ਜੀ, ਮਾਡਲ ਦੋ ਹਜ਼ਾਰ ਅਠਾਰਾਂ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਜੀ, ਚਾਰ ਲੱਖ ਤੇ ਨੱਬੇ ਹਜ਼ਾਰ ਦੀ ਕਾਰ ਦੇ ਦਿਆਂਗੇ।
ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਦੇ ਦੋਗੇ?
ਹਾਂਜੀ।
ਬਾਈ ਰੇਟ ਯਾਰ ਮੈਂ ਕਹਿੰਦਾ ਭੁੱਲ ਭੱਲ ਤਾਂ ਨਹੀਂ ਗਏ ਹੈਗੇ ਤੁਸੀਂ?
ਨਾ ਜੀ ਨਾ, ਰੇਟ ਭੁੱਲੇ ਨਹੀਂ, ਬਸ ਇੱਕ ਗਾਹਕਾਂ ਦਾ ਮਾਨ ਤਾਨ ਹੀ ਹੈ ਇਹ, ਮੰਨ ਲਓ ਦੋ ਕਸਟਮਰ ਵੱਧ ਜੁੜ ਗਏ ਸਾਡੇ ਨਾਲ।
ਅੱਛਾ ਜੀ, ਬਾ ਠੀਕ ਹੈ ਬਾਈ, ਠੀਕ ਹੈ।
ਦੂਜੇ ਡੀਲਰਾਂ ਤੋਂ ਖਿੱਚ ਕੇ ਦਿੱਤੇ ਹੋਇਆ ਰੇਟ।
ਬਾਕੀ ਵਿੱਚੋਂ ਗੱਡੀ ਤੁਹਾਨੂੰ ਦੋਸਤੋ ਇਹ ਵੀ ਦਿਖਾ ਦਿੰਦੇ ਆਂਗੇ ਆਪਾਂ। ਜੀ ਦੋਸਤੋ, ਵਿੱਚੋਂ ਵੀ ਤੁਹਾਨੂੰ ਆਪਾਂ ਗੱਡੀ ਦਿਖਾ ਰਹੇ ਆਂਗੇ। ਬਹੁਤ ਹੀ ਚੰਗੇ ਇੰਟੀਰੀਅਰ ਦੀ ਕਾਰ ਹੈਗੀ। ਸੀਟ ਕਵਰਾਂ ਤੋਂ ਲੈ ਕੇ ਗੱਡੀ ਬਹੁਤ ਹੀ ਵਧੀਆ ਹੈਗੀ, ਕੋਈ ਸੀਟ ਕਵਰਾਂ ਦਾ ਖਰਚਾ ਨਹੀਂ। ਤੇਲ ਪਾਉਣਾ ਤੇ ਗੱਡੀ ਦੋਸਤੋ ਚਲਾਉਣੀ ਹੈਗੀ, ਕਿਸੇ ਵੀ ਇੰਟੀਰੀਅਰ ਦੇ ਉੱਤੇ ਘਸਾਵਟ ਨਹੀਂ ਹੈਗੀ। ਆ ਤੁਸੀਂ ਚੈੱਕ ਕਰ ਸਕਦੇ ਹੋ ਇਧਰੋਂ ਵੀ। ਤੇ ਬਾਕੀ ਬਾਈ ਨੂੰ ਆਪਾਂ ਪੁੱਛਾਂਗੇ। ਇਹ ਟੌਪ ਵਾਲਾ ਵੇਰੀਐਂਟ ਆ ਗਿਆ ਦੋਸਤੋ, ਟੌਪ ਵਾਲਾ ਵੇਰੀਐਂਟ ਆ ਗਿਆ ਜੀ।
ਟੌਪ ਵਾਲਾ ਜੀ, ਟੌਪ ਵਾਲਾ। ਹਾਂਜੀ।
ਤੇ ਬਾਕੀ ਬਾਈ ਜੇ ਕਿਸੇ ਨੇ ਲੋਨ ਵਗੈਰਾ ਕਰਾਉਣਾ ਹੋਵੇ?
ਲੋਨ ਕਰਵਾ ਕੇ ਦੇ ਦਾਂਗੇ ਜੀ।
ਅੱਛਾ ਜੀ। ਬਾਈ ਜੀ, ਗੱਡੀ ਤਾਂ ਦੇਖਣ ਦੇ ਵਿੱਚ ਬਹੁਤ ਹੀ ਸੋਹਣੀ ਹੈ ਤੇ ਰੰਗ ਪੇਂਟ ਦੀ ਓਰੀਜਨਲ ਹੈ ਜੀ?
ਓਰੀਜਨਲ ਹੈ ਜੀ, ਓਰੀਜਨਲ, ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਹੈ, ਇੰਜਨ ਗੇਅਰ ਦੀ ਵੀ ਜ਼ਿੰਮੇਵਾਰੀ ਹੈ ਜੀ।
ਹਾਂਜੀ।
ਜੇ ਬੰਦੇ ਨੇ ਲੋਨ ਕਰਾਉਣਾ, ਸਿਬਲ ਬੰਦੇ ਦਾ ਸੱਤ ਸੌ ਪਲੱਸ ਹੋਵੇ, ਲੋਨ ਕਰਵਾ ਕੇ ਦੇ ਦਾਂਗੇ।
ਅੱਛਾ ਜੀ, ਸੱਤ ਸੌ ਤੋਂ ਪਲੱਸ ਦੋਸਤੋ ਤੁਹਾਡਾ ਸਿਬਲ ਸਕੋਰ ਹੋਵੇ। ਤੁਹਾਨੂੰ ਵਾਰੀ-ਵਾਰੀ ਆਪਾਂ ਇਹੀ ਕਹਿਣੇ ਹੁੰਦੇ ਦੋਸਤੋ ਵੀ ਰੋਟੀ ਖਾਣੀ ਭੁੱਲ ਜਿਓ ਤੇ ਕੋਈ ਕਿਸ਼ਤ ਨਾ ਤੋੜਿਓ, ਕਿਉਂਕਿ ਇਹ ਤੁਹਾਡੇ ਸਿਬਲ ਤੇ ਡਿਪੈਂਡ ਹੁੰਦਾ ਹੈਗਾ। ਜੇਕਰ ਤੁਸੀਂ ਕੋਈ ਮੋਟਰਸਾਈਕਲ ਵੀ ਖਰੀਦਣਾ, ਉਹਦੀ ਕਿਸ਼ਤ ਨਾ ਤੋੜੋ, ਕਿਉਂਕਿ ਤੁਹਾਡੇ ਸਿਬਲ ਦੇ ਉੱਤੇ ਡਿਪੈਂਡ ਹੁੰਦਾ। ਜੇ ਮੋਟਰਸਾਈਕਲ ਤੋਂ ਤੁਸੀਂ ਗੱਡੀਆਂ ਤੇ ਵੀ ਚੜ੍ਹਨਾ ਹੈਗਾ। ਤੇ ਬਾਕੀ ਗੱਡੀ ਦਾ ਰੇਟ ਬਾਈ ਨੇ ਦੱਸਿਆ ਨਾ, ਬਹੁਤ ਹੀ ਛੋਟਾ ਜਿਹਾ ਰੇਟ ਦੱਸਿਆ ਵੀਰ ਨੇ। ਤੇ ਬਾਕੀ ਬਾਈ ਕਹਿੰਦਾ ਲੋਨ ਵਗੈਰਾ ਸਭ ਕੁਝ ਹੋ ਜਾਊਗਾ। ਤੇ ਅੱਗੇ ਬਾਈ ਆਪਣੇ ਕੋਲੇ ਕਿਹੜੀ ਕਾਰ ਹੈਗੀ?
ਇਹ ਆਪਣੇ ਕੋਲ ਰੈਡੀ ਆ ਜੀ, ਪੀਵੀ ਨੰਬਰ ਦੀ, ਪਹਿਲੇ ਨਾਂ ਦੀ, ਫਸਟ ਓਨਰ ਹੈ।
ਜੀ, ਓਕੇ ਜੀ। ਜੀ, ਉਹ ਵੀ ਆਪਾਂ ਦਿਖਾਉਣੇ ਜੀ।
ਹਾਂਜੀ
ਹਾਂਜੀ ਵੀਰ ਜੀ, ਇਹ ਮਾਨਸਾ ਲੋਕਲ ਨੰਬਰ ਦੀ ਆ ਗਈ ਜੀ?
ਹਾਂਜੀ, ਪੱਕੇ ਨੰਬਰ ਦੀ ਹੈ, ਪਹਿਲੇ ਨਾਂ ਦੀ ਹੈ।
ਅੱਛਾ ਜੀ, ਪੱਕੇ ਨੰਬਰ ਦੀ।
ਗਿਆਰਾਂ ਮਾਡਲ ਹੈ, ਸਾਰੀ ਗੱਡੀ ਓਰੀਜਨਲ ਹੈ, ਅਲਾਏ ਟਾਇਰ ਗੱਡੀ ਦੇ ਐਕਸਟਰਾ ਲੱਗੇ ਹੋਏ ਆ।
ਅੱਛਾ ਜੀ। ਹਾਂਜੀ।
ਇੱਕੋ ਹੀ ਰੇਟ ਦੇ ਦਾਂਗੇ, ਇੱਕ ਲੱਖ ਤੇ ਪਝੱਤਰ ਹਜ਼ਾਰ।
ਮਾਡਲ ਕਿੰਨਾ ਜੀ?
ਗਿਆਰਾਂ ਜੀ, ਡੀ I ਹੈ।
ਗਿਆਰਾਂ ਮਾਡਲ। ਬਾਕੀ ਸਿਆਲ ਦੇ ਵਿੱਚ ਬਾਈ ਪੰਜਾਬ ਨੰਬਰ ਦੀ ਕਾਰ ਹੈਗੀ, ਮੈਂ ਕਹਿਣਾ ਵੀ ਨਜ਼ਾਰੇਦਾਰ ਕਾਰ ਹੈਗੀ ਡੀਜ਼ਲ ਦੇ ਵਿੱਚ। ਬਾਕੀ ਇਹ ਲਾਈਟ ਟਾਇਰ ਵਗੈਰਾ ਲੱਗੇ ਹੋਏ ਨੇ। ਟਾਇਰ ਕਿੰਨੇ ਪੈਸੇ ਬਾਈ?
ਟਾਇਰ ਹੈਗੇ ਆ ਬਾਈ ਸੱਤਰ ਕੁ ਪੈਸੇ।
ਅੱਛਾ, ਸੱਤਰ ਪੈਸੇ ਟਾਇਰ ਪਏ ਨੇ ਦੋਸਤੋ। ਬਾਕੀ ਤੁਹਾਨੂੰ ਆਪਾਂ ਗੱਡੀ ਦਾ ਸਾਰਾ ਵਿਊ ਆਪਾਂ ਦਿਖਾ ਦਿੰਦੇ ਹਾਂ, ਤੁਹਾਨੂੰ ਬੈਕ ਤੋਂ ਵੀ ਗੱਡੀ ਚੈੱਕ ਕਰਾ ਦਿੰਦੇ ਹਾਂ ਕਿ। ਬਾਕੀ ਪੰਜਾਬ ਨੰਬਰ ਲੋਕਲ ਮਾਨਸਾ ਨੰਬਰ ਦੀ ਕਾਰ ਹੈਗੀ।
ਜੈਨੂਇਨ ਸਵਾ ਕੁ ਲੱਖ ਚੱਲੀ ਹੋਈ ਹੈ ਗੱਡੀ ਇਹ।
ਅੱਛਾ ਜੀ। ਬਾਕੀ ਤੁਹਾਨੂੰ ਸਾਰੀ ਬੈਕਗ੍ਰਾਉਂਡ ਦਿਖਾਤੀ ਕਾਰ ਦੀ, ਵਿੱਚੋਂ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ ਬਾਈ, ਕਰੋ ਚੈੱਕ ਵਿੱਚੋਂ ਗੱਡੀ। ਮੈਂ ਕਹਿੰਦਾ ਜਮਾ ਕਾਲੀ ਨਾਗਣੀ ਹੈਗੀ ਆ, ਚੈੱਕ ਕਰ ਲਓ। ਜਮਾ ਨਵੀਂ ਨਕੋਰ ਕਾਰ ਪਈ ਆ, ਕੋਈ ਕੰਮ ਖਰਚਾ ਨਹੀਂ ਹੈਗਾ। ਆਲਟੋ ਰੇਟ ਦੇ ਵਿੱਚ ਕਾਰ ਹੈਗੀ। ਬਾਈ ਨੇ ਰੇਟ ਕਹਿੰਦਾ ਬਸ ਗਾਹਕ ਜੋੜਨ ਵਾਲੀ ਗੱਲ ਹੀ ਆ ਬਾਈ ਕਹਿੰਦਾ। ਸਾਰੀ ਕਾਰ ਸਾਫ ਸੁਥਰੀ ਪਈ ਆ, ਵਧੀਆ ਪੇਂਟ ਦੀ ਕਾਰ ਹੈਗੀ। ਹਾਂਜੀ ਵੀਰ ਜੀ, ਅੱਗੇ ਆ ਗਈ ਵਰਨਾ, ਇਹਦੇ ਬਣਾਉਣੀ ਸਰਨਾ। ਹੁਣ ਇਹਦਾ ਕੀ ਵਿਊ ਹੈਗਾ?
ਇਹ ਹੈਗੀ ਆ ਤੇਰਾਂ ਬਟੇ ਚੌਦਾਂ ਜੀ, ਸੈਕੰਡ ਓਨਰ।
ਜੀ।
ਐਨ ਓ ਸੀ ਨਾਲ ਗੱਡੀ ਦੇਵਾਂਗੇ।
ਹਾਂਜੀ।
ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ, ਲੱਗੀ ਵੱਜੀ ਦੀ ਜ਼ਿੰਮੇਵਾਰੀ।
ਅੱਛਾ ਜੀ।
ਅੱਸੀ ਕੁ ਹਜ਼ਾਰ ਚੱਲੀ ਹੋਈ ਆ ਗੱਡੀ।
ਹਾਂਜੀ।
ਤੇ ਵੀ ਮੰਨ ਲਓ ਤੁਹਾਨੂੰ ਗੱਡੀ ਇੱਕੋ ਹੀ ਰੇਟ 'ਚ ਦੇ ਦਾਂਗੇ, ਤਿੰਨ ਲੱਖ ਤੇ ਵੀਹ ਹਜ਼ਾਰ।
ਤਿੰਨ ਲੱਖ ਵੀਹ ਹਜ਼ਾਰ ਦੀ। ਜੇ ਕੋਈ ਆਪਣੇ ਚੈਨਲ ਦਾ ਨਾਂ ਲੈ ਕੇ ਆਉਂਦਾ ਹੈ?
ਤੁਹਾਡੇ ਚੈਨਲ ਦੇ ਨਾਲ ਪੰਜ ਹਜ਼ਾਰ ਰੁਪਏ ਡਿਸਕਾਊਂਟ ਕਰ।
ਲੈ ਵੀ ਦੋਸਤੋ, ਪੰਜ ਹਜ਼ਾਰ ਰੁਪਇਆ ਹੋਰ ਅੜਾਤਾ। ਬਾਕੀ ਬਾਈ ਨਾਲ ਥੋੜਾ ਬਹੁਤਾ ਧੱਕਾ ਕਰ ਲਿਓ ਆ ਕੇ ਇੱਥੇ।
ਇੱਕ ਬਾਈ ਮੈਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਗੱਡੀਆਂ ਦੇ ਰੇਟ ਦੇ ਤੇ ਉਹਨਾਂ ਦੇ ਵਿੱਚ ਕੋਈ ਨਹੀਂ ਹੋਣਾ, ਸਾਰੇ ਰੇਟ ਫਿਕਸ ਹੀ ਦਿੱਤੇ ਹੋਏ ਆ ਜਾਏ।
ਹਾਂਜੀ। ਅੱਛਾ ਜੀ, ਫਿਕਸ ਰੇਟ ਨੇ ਆਪਣੇ।
ਹਾਂ, ਕੋਈ ਮਾਨ ਤਾਨ ਮਾੜਾ ਮੋਟਾ ਹੀ ਹੋਊਗਾ, ਬਾਹਲਾ ਨਹੀਂ ਹੈਗਾ ਇਹਦੇ ਵਿੱਚ।
ਦੋਸਤੋ, ਬਾਈ ਕਹਿੰਦਾ ਵੀ ਮਾਨਤਾਨ ਥੋੜਾ ਬਹੁਤ ਹੀ ਹੋਊਗਾ, ਜਿੱਦਾਂ ਕਿ ਪੂਰੇ ਖਿੱਚਵੇਂ ਰੇਟ ਦਿੱਤੇ ਨੇ ਬਾਈ ਨੇ ਸ਼ੁਰੂਆਤ ਦੇ ਵਿੱਚ ਹੀ। ਜਿੱਦਾਂ ਤੁਹਾਨੂੰ ਅਠਾਰਾਂ ਮਾਡਲ ਆਪਾਂ ਆਈ ਟਵੰਟੀ ਦਿਖਾਈ ਸੀ, ਚਾਰ ਲੱਖ ਨੱਬੇ ਹਜ਼ਾਰ ਦੇ ਵਿੱਚ ਬਾਈ ਨੇ ਕਿਹਾ ਸੀਗਾ, ਉਸ ਰੇਟ ਦੇ ਵਿੱਚ ਵੀਰਾ ਕਹਿੰਦਾ ਕੋਈ ਗੱਡੀ ਦੇ ਨਹੀਂ ਸਕਦਾ। ਤੇ ਆਜੋ ਆਪਾਂ ਵਰਨਾ ਦਾ ਵਿੱਚੋਂ ਵੀ ਵਿਊ ਆਪਾਂ ਦਿਖਾ ਦਈਏ। ਹਾਂਜੀ, ਬਾਈ ਕਹਿੰਦਾ ਵੀ ਬਿਲਕੁਲ ਨਵੀਂ ਨਗੋਰ ਕਾਰ ਹੈ ਜੀ ਵਿੱਚੋਂ। ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਨੂੰ ਵੀ ਪਤਾ ਲੱਗ ਰਿਹਾ ਵੀ ਗੱਡੀ ਸਾਫ਼ ਸੁਥਰੀ ਹੈ ਜੀ ਵਿੱਚੋਂ, ਬਿਲਕੁਲ ਸਾਫ਼ ਹੈ ਗੱਡੀ। ਬੈਕ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ, ਆਹ ਦੇਖੋ ਜੀ। ਬਾਕੀ ਬਾਈ ਸਰਵਿਸ ਵਗੈਰਾ ਗੱਡੀ ਦਾ ਹੋਇਆ ਹੋਇਆ ਜੀ?
ਸਰਵਿਸ ਸਾਰੀਆਂ ਗੱਡੀਆਂ ਦੀ ਹੋਈ ਹੋਈ ਆ, ਤਿਆਰ ਨੇ ਵੀਰੇ, ਤੇਲ ਪਾਉਣਾ ਤੇ ਚਲਾਉਣੀ ਹੈ।
ਜੀ।
ਕੋਈ ਵੀ ਗੱਡੀ ਆਪਾਂ ਦਿੰਨੇ ਆ, ਕੰਮ ਖਰਚਾ ਕਿਸੇ ਤੇ ਕੋਈ ਨਹੀਂ ਹੈਗਾ, ਅਗਲੇ ਨੇ ਗੱਡੀ ਜਾ ਕੇ ਚਲਾਉਣੀ ਹੈ।
ਹਾਂਜੀ। ਠੀਕ ਹੈ ਜੀ, ਠੀਕ ਹੈ। ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਜੀ।
ਉਹ ਜ਼ਿੰਮੇਵਾਰੀ ਹੈ ਵੀਰੇ, ਐਨ ਓ ਸੀ ਤੱਕ ਕੇਰਾ ਸਾਰੇ ਪੂਰੇ ਦੇਵਾਂਗੇ।
ਠੀਕ ਹੈ ਜੀ।
ਗੱਡੀ ਨਾਮ ਕਰਵਾਉਣੀ ਪਊ ਜੋ ਐਨ ਓ ਸੀ ਵਾਲੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹ
ਤੇ ਅੱਗੇ ਆਪਣੇ ਕੋਲੇ ਆ ਗਈ ਸਵਿਫਟ ਕਾਰ ਜੀ।
ਚੌਦਾਂ ਮਾਡਲ ਹੈ ਜੀ, V D I second owner ਦੇ ਨਾਲ, ਸਾਰੀ ਜੈਨੂਅਨ ਪੇਂਟ ਦੀ, ਸਾਰੇ ਪੀਸ ਨਾਲ ਦੇ, ਸਰਵਿਸ ਹੋਈ ਹੋਈ ਆ।
ਹਾਂਜੀ। ਹਾਂਜੀ। ਜੀ। ਹਾਂਜੀ। ਓਕੇ ਜੀ।
ਇਹ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦੀ ਕਾਰ ਦੇ ਦਿਆਂਗੇ।
ਮਾਡਲ ਕਿੰਨਾ ਕਿਹਾ ਜੀ?
ਚੌਦਾਂ ਜੀ।
ਚੌਦਾਂ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ। ਦੋਸਤੋ, ਸਵਿਫਟ ਦਾ ਤਾਂ ਮੈਂ ਕਹਿਣਾ ਵੀ ਬਹੁਤ ਹੀ ਰੀਸੇਲ ਹੈ ਕਾਰ ਦੀ। ਤੁਹਾਨੂੰ ਆਪਾਂ ਵਿਊ ਆਪਾਂ ਗੱਡੀ ਦਾ ਸਾਰਾ ਦਿਖਾਵਾਂਗੇ। ਇਹ ਬਾਈ ਫਸਟ ਓਨਰ ਆ ਕਿ ਸੈਕੰਡ ਹੈ?
ਸੈਕਿੰਡ ਹੈ ਜੀ, ਸੈਕਿੰਡ।
ਸੈਕੰਡ ਓਨਰ ਆ ਕੀ ਵੀਰਾ ਕਹਿੰਦਾ ਗੱਡੀ। ਬਾਕੀ ਵਿੱਚੋਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਸਾਰਾ ਗੱਡੀ ਦਾ ਅਰਾਊਂਡ ਵਿਊ ਸਾਰਾ। ਵਿੱਚੋਂ ਤੁਹਾਨੂੰ ਆਪਾਂ ਦਿਖਾਉਣੇ ਆ ਕਿ ਸਾਰੀ ਸਾਫ ਸੁਥਰੀ ਕਾਰ ਹੈਗੀ, ਇੰਟੀਰੀਅਰ ਦੀ ਸਾਫ ਪਈ ਹੈ ਗੱਡੀ। ਇਧਰੋਂ ਵੀ ਆਪਾਂ ਦਿਖਾ ਦਿੰਦੇ ਹੈਗੇ, ਕਿਸੇ ਵੀ ਤਰ੍ਹਾਂ ਦੀ ਕੋਈ ਘਸਾਪ ਨਹੀਂ ਹੈਗੀ ਕਾਰ ਦੀ।
ਇਹ ਆਪਾਂ ਡੈਮੋ ਵਾਸਤੇ ਖੜਾਈ ਹੋਈ ਹੈ, ਚੌਦਾਂ ਮਾਡਲ ਆ ਹੈਗੀ ਇਹ ਵੀ।
ਜੀ।
ਫਿਰ ਇਹਦਾ ਥੋੜਾ ਕੰਮ ਖਰਚਾ ਹੈਗਾ ਬਾਡੀ ਲੈਣ ਦਾ।
ਓਕੇ।
ਇਹ ਗੱਡੀ ਦੇ ਦਾਂਗੇ ਦੋ ਲੱਖ ਸੱਤਰ ਹਜ਼ਾਰ ਦੀ।
ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ। ਮਾਡਲ ਕਿੰਨਾ ਜੀ?
ਮਾਡਲ ਚੌਦਾਂ ਜੀ।
ਦੋ ਹਜ਼ਾਰ ਚੌਦਾਂ ਮਾਡਲ।
ਇੱਕ ਇਹਦੇ ਨਾਲ ਦੀ ਗੱਡੀ ਆਪਣੇ ਕੋਲੇ ਸੋਲਾਂ ਮਾਡਲ ਖੜੀ ਆ, ਓਨਰ ਸੈਕਿੰਡ ਆ, ਸਾਰੀ ਜੈਨੂਅਨ ਪੇਂਟ ਦੀ, ਇੱਕ ਲੱਖ ਰਿਕਾਰਡ ਨਾਲ ਚੱਲੀ ਹੋਈ, ਤਿੰਨ ਲੱਖ ਦੀ ਹਾਂ ਨਾ ਹੀ ਆ ਗੱਡੀ ਦੀ।
ਹਾਂਜੀ। ਜੀ। ਹੂੰ ਜੀ। ਓਕੇ ਜੀ, ਓਕੇ। ਵੀਰ ਕਹਿੰਦਾ ਜਿੰਨੇ ਰੇਟ ਤੁਹਾਨੂੰ ਦੱਸੇ ਨੇ ਬਾਈ, ਜੈਸ ਨੋ ਵਾਲੇ ਰੇਟ ਨੇਗੇ। ਬਾਕੀ ਕੋਈ ਵੀ ਰੇਟ ਕੋਈ ਦੇ ਦੇ ਬਾਈ ਕਹਿੰਦਾ ਆਪਾਂ ਬਿਲਕੁਲ ਨਿਚੋੜ ਟਾਇਰ ਦੱਸੇ ਨੇ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਰੇਟ ਦੇ ਵਿੱਚ ਨੈਗੋਸੀਏਬਲ ਨਹੀਂ ਹੈਗਾ, ਥੋੜਾ ਬਹੁਤਾ ਮੌਕੇ ਤੇ ਆਇਆਂ ਦਾ ਮਾਨ ਤਾਨ ਜ਼ਰੂਰ ਹੋਊਗਾ। ਬਾਕੀ ਤੁਹਾਨੂੰ ਬੈਕ ਤੋਂ ਵੀ ਆਪਾਂ ਗੱਡੀ ਚੈੱਕ ਕਰਾਵਾਂਗੇ ਜੀ। ਦੋਸਤੋ, ਬੈਕ ਤੋਂ ਚੈੱਕ ਕਰੋ ਤੁਸੀਂ ਸਕੋਡਾ ਰੈਪਿਡ, ਬਿਲਕੁਲ ਜੋ ਵੀ ਹੈ ਇਸ ਤੁਹਾਡੇ ਸਾਹਮਣੇ ਹੈਗੀ। ਬਾਈ ਕਹਿੰਦਾ ਵੀ ਥੋੜਾ ਬਹੁਤਾ ਕੰਮ ਹੈਗਾ, ਜੋ ਵੀ ਦੇਵਾਂਗੇ ਦੱਸ ਕੇ ਦੇਵਾਂਗੇ, ਕੋਈ ਕਿਸੇ ਨਾਲ ਕੋਈ ਹੇਰਾਫੇਰੀ ਵਾਲਾ ਕੰਮ ਨਹੀਂ, ਸਾਫ ਸੁਥਰਾ ਕੰਮ ਆ ਜੀ। ਹਾਂਜੀ।
ਅਗਰ ਕਿਸੇ ਵੀਰ ਨੇ ਗੱਡੀ ਲੈਣੀ ਆ, ਮੋਟਰਸਾਈਕਲ ਲੈਣ ਜਾਂਦਾ, ਆਪਣੇ ਕੋਲੇ ਚਾਲੀ ਹਜ਼ਾਰ ਦੀ ਰੇਂਜ 'ਚ ਵੀ ਜੈਨ ਗੱਡੀ ਖੜੀ ਆ, ਜੈਨ ਵੀ ਦੇ ਦਾਂਗੇ, ਮਰੂਤੀ ਵੀ ਮਿਲ ਜੂ, ਸੈਂਟਰੋ ਵੀ ਖੜੀ ਆ।
ਹੂੰ ਜੀ, ਓਕੇ। ਬਾਈ ਮੈਂ ਕਹਿੰਦਾ ਸਿਆਲ ਦੇ ਵਿੱਚ ਮੋਟਰਸਾਈਕਲ ਲੈਣ ਨਾਲੋਂ ਤਾਂ ਬਾਈ ਕਹਿੰਦਾ ਸਾਡੇ ਕੋਲੇ ਬਾਈ ਤੇਰਾਂ ਕਾਰ ਬਾਜ਼ਾਰ ਤੇ ਆ ਜਾਓ। ਹੈਂ
ਹਾਂਜੀ, ਚਾਲੀ ਹਜ਼ਾਰ ਤੋਂ ਕਾਰ ਸਟਾਰਟ ਆਪਣੇ ਕੋਲ, ਚਾਲੀ ਹਜ਼ਾਰ ਤੋਂ ਵੀ ਹੈ, ਮੋਟਰਸਾਈਕਲ ਦੇ ਮੁੱਲ ਦੀ ਮੰਨ ਕੇ ਚੱਲੋ।
ਜੀ। ਅੱਛਾ ਜੀ, ਤੇ ਆਪਣੀ ਲੋਕੇਸ਼ਨ ਬਾਈ?
ਇਹ ਆਪਣੀ ਇਹ ਮਾਨਸਾ ਕੈਂਚੀਆਂ ਜੀ, ਭੀਖੀ ਰੋਡ, ਹਰੀ ਦੇ ਢਾਬੇ ਦੇ ਨਾਲ।
ਹਾਂਜੀ ਜੀ, ਓਕੇ ਜੀ। ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਸਤਾਰਾਂ ਅਠਾਨਵੇਂ ਅੱਠ ਸੌ ਅੜਤਾਲੀ ਬਾਹਠ ਤਿੰਨ ਸੌ ਅਠਾਨਵੇਂ ਅਠੱਤੀ ਨੌ ਸੌ ਅਠਾਨਵੇਂ।
ਹਾਂਜੀ ਜੀ ਹਾਂਜੀ। ਦੋਸਤੋ, ਸਕਰੀਨ ਦੇ ਉੱਤੇ ਵੀ ਨੰਬਰ ਚੱਲ ਰਹੇ ਨੇ, ਬਾਕੀ ਵੀਰ ਨੇ ਵੀ ਨੰਬਰ ਦੱਸਤਾ। ਇਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਬਾਈ ਨਾਲ ਕਰ ਸਕਦੇ ਹੋ ਕਾਰਾਂ ਦੀ ਡੀਲ। ਇੱਕ ਵਾਰ ਤੋਂ ਤੁਹਾਨੂੰ ਫੇਰ ਆਪਾਂ ਸਾਰੀਆਂ ਕਾਰਾਂ ਦੇ ਝਾਤੀ ਮਰਾ ਦਿੰਦੇ ਕਿ ਦੇਖੋ ਤੁਸੀਂ ਇਧਰੋਂ ਵੀ ਚੈੱਕ ਕਰ ਸਕਦੇ ਹੋਗੇ, ਆਹ ਤੁਸੀਂ ਨੰਬਰ ਵੀ ਚੈੱਕ ਕਰ ਸਕਦੇ ਹੋਗੇ, ਬਾਕੀ ਸਕਰੀਨ ਦੇ ਉੱਤੇ ਵੀ ਚੱਲ ਰਹੇ ਨੇ ਜੀ। Thank you ਦੋਸਤੋ, ਧੰਨਵਾਦ ਜੀ।